ਅਸੀਂ ਜਿਹੜਾ ਉਸ ਇੱਕ ਈਕੋਸਿਸਟਮ ਦਾ ਇੱਕ ਪਾਰਟ ਹੈਗੇ ਆ, ਸੁਪਰੀਮ ਨਹੀਂ ਹੈਗੇ। ਇੱਕ ਛੋਟੇ ਜਿਹੇ ਵਾਇਰਸ ਨੇ ਸਾਨੂੰ ਆਪਣੀ ਔਕਾਤ ਦਿਖਾ ਦਿੱਤੀ ਹੈ। ਸੋ ਹੁਣ ਜ਼ਰੂਰਤ ਹੈ ਕਿ ਅਸੀਂ ਸਿਰਫ ਆਪਣਾ ਹੀ ਸੈਲਫਿਸ਼ ਨਾ ਹੋਈਏ ਤੇ ਅਸੀਂ ਹਰ ਚੀਜ਼ ਜਿਹੜੀ ਕਿ ਸਾਡਾ ਇਸ ਪੂਰੀ ਜਿਹੜੀ ਸ੍ਰਿਸ਼ਟੀ ਦਾ ਨਿਰਮਾਣ ਕਰਦੀ ਹੈ, ਉਹਦੇ ਨਾਲ ਕੋ ਐਗਜ਼ਿਸਟ ਕਰਨ ਦਾ ਜਿਹੜਾ ਹੈ ਉਹ ਉਹਦਾ ਪ੍ਰਯਤਨ ਕਰੀਏ।
ਵਨ ਹੈਲਥ W H O ਦਾ ਇੱਕ ਮੇਨ ਪ੍ਰੋਮੀਨੈਂਟ ਟੌਪਿਕ ਹੈ। Reason after Covid animal, human ਤੇ ਪਲਾਂਟ ਤੇ ਐਨਵਾਇਰਮੈਂਟ ਹੈਲਥ ਨੂੰ ਇੱਕੋ ਜਗ੍ਹਾ ਦੇ ਉੱਤੇ ਇਕੱਠੇ ਇੰਟੀਗ੍ਰੇਟ ਕਰਕੇ ਦੇਖਿਆ ਜਾਵੇ, ਸੋ that ਇਹੋ ਜਿਹੇ ਡਿਜ਼ੀਜ਼ਸ ਅੱਗੇ ਆਉਣ ਤੋਂ ਅ, ਦੁਬਾਰਾ ਤੋਂ ਅਕਰ ਹੋਣ ਤੋਂ ਰੋਕਿਆ ਜਾ ਸਕੇ।
ਹੈਲਥ ਜਿਹੜੀ ਉਹ ਸਾਡੇ ਸਾਰਿਆਂ ਦੇ ਨਾਲ ਐਸੋਸੀਏਟਿਡ ਹੈਗੀ ਹੈ। ਤੋ ਇਸ ਕਰਕੇ ਚਾਹੇ ਉਹ ਪਲਾਂਟਸ ਦੇ ਬਾਰੇ ਅਸੀਂ ਬੋਟਨਿਸਟ ਨੂੰ ਨਾਲ ਇਨਵੋਲਵ ਕੀਤਾ ਹੈਗਾ ਹੈ, ਇੱਦਾਂ ਸਾਇੰਸ ਦੇ ਬਾਕੀ ਸਟਰੀਮਸ ਦੇ ਨਾਲ ਸੋਸ਼ਲ ਸਾਇੰਸਿਸ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਕੀਤਾ, ਐਨਵਾਇਰਮੈਂਟ ਦੇ ਬਾਰੇ ਵੀ ਸੈਂਸਿਟਾਈਜੇਸ਼ਨ ਜਿਹੜੀ ਹੈ ਅਸੀਂ ਉਹ ਵੀ ਕੀਤੀ ਹੈਗੀ ਹੈ।
ਔਰ ਐਨਵਾਇਰਮੈਂਟ ਜਿਹੜਾ ਸਾਡਾ ਹੈਗਾ, ਇਹ ਬਹੁਤ ਹੀ ਇੰਪੋਰਟੈਂਟ ਸਬਜੈਕਟ ਵੀ ਹੈ, ਸਾਡਾ ਵਿਸ਼ਾ ਵੀ ਬਣਦਾ ਜਾ ਰਿਹਾ। ਜੇ ਅਸੀਂ ਆਪਣਾ ਐਨਵਾਇਰਮੈਂਟ ਹੀ ਖਰਾਬ ਕਰਦੇ ਰਵਾਂਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਡਿਜ਼ੀਜ਼ ਨੇ ਉਹ ਪੈਦਾ ਹੁੰਦੇ ਰਹਿਣਗੇ। ਇਸ ਲਈ ਡਿਜ਼ੀਜ਼ ਤੋਂ ਇਲਾਵਾ ਹੋਰ ਸਾਡੇ ਕਈ ਐਸਪੈਕਟ ਨੇ, ਜਿਸ ਤਰ੍ਹਾਂ ਹੁਣ ਪਾਣੀ ਦੇ ਨਾਲ ਹੀ ਡਿਜ਼ੀਜ਼ ਪੈਦਾ ਹੋ ਰਹੇ। ਅਗਰ ਅਸੀਂ ਪਾਣੀ ਹੀ ਆਪਣਾ ਨਹੀਂ ਬਚਾ ਸਕਦੇ ਤਾਂ ਹੋਰ ਅਸੀਂ ਕੀ ਕਰਾਂਗੇ?
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ ਜੀਸੀ ਕਾਲਜ ਦੇ, ਸਮੇਂ-ਸਮੇਂ ਤੇ ਬਹੁਤ ਸਾਰੇ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ, ਲੇਕਿਨ ਅੱਜ ਦਾ ਟੌਪਿਕ ਹੈ ਥੋੜਾ ਜਿਹਾ ਹਟ ਗਿਆ, ਕਿਉਂਕਿ ਇਸ ਵਾਰੀ ਹੈਲਥ ਦੇ ਟੌਪਿਕ ਦੇ ਉੱਪਰ ਜਿਹੜੇ ਐਕਟੀਵਿਟੀ ਕੀਤੀ ਗਈ, ਨੈਸ਼ਨਲ ਸੈਮੀਨਾਰ ਕਰਵਾਇਆ ਜਾ ਰਿਹਾ ਹੈਗਾ ਵਾ। ਅ, ਮੇਰੇ ਨਾਲ ਤਰੁਣ ਜੀ ਹੈਗੇ ਨੇ, ਜਸਪ੍ਰੀਤ ਜੀ ਨਾਲ ਹੈਗੇ ਨੇ, ਤੇ ਜਾਣਦੇ ਹਾਂ ਕਿਸ ਪ੍ਰਕਾਰ ਟੌਪਿਕ ਇਸ ਵਾਰੀ ਚੁਣਿਆ ਗਿਆ ਹੈਲਥ ਦੇ ਲੈ ਕੇ। ਸੋ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕਿਸ ਤਰ੍ਹਾਂ ਦਾ ਅੱਜ ਦਾ ਹੈਲਥ ਸੈਮੀਨਾਰ ਜਿਹੜਾ ਵਾ ਅੱਜ ਲਗਾਇਆ ਜਾ ਰਿਹਾ, ਇਹਦੇ ਵਿੱਚ ਕਿਹੜੇ ਕਿਹੜੇ ਟੌਪਿਕ ਤੇ ਚਰਚਾਵਾਂ ਚੱਲ ਰਹੀਆਂ ਅੰਦਰ ਔਰ ਸਟੂਡੈਂਟਸ ਨੂੰ ਕਿੱਦਾਂ ਜਾਗਰੂਕ ਕੀਤਾ ਜਾ ਰਿਹਾ ਹੈਲਥ ਦੇ ਪ੍ਰਤੀ?
ਅ, ਸ- ਇਹ ਵਾਲਾ ਜਿਹੜਾ ਟੌਪ ਸਾਡਾ ਸੈਮੀਨਾਰ ਹੈ, ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਸਪਾਂਸਰ ਕੀਤਾ ਜਾ ਰਿਹਾ ਤੇ Department of Science and Technology, Government of India ਨੇ ਸਪੋਰਟ ਕੀਤਾ ਹੈ। ਇਹ ਅਸੀਂ ਵਨ ਹੈਲਥ ਦੇ ਟੌਪਿਕ ਤੇ ਇਹਨੂੰ ਕਰ ਰਹੇ ਹਾਂ। ਵਨ ਹੈਲਥ W H O ਦਾ ਇੱਕ ਮੇਨ ਪ੍ਰੋਮੀਨੈਂਟ ਟੌਪਿਕ ਹੈ। Reason after Covid animal, human ਤੇ ਪਲਾਂਟ ਤੇ ਐਨਵਾਇਰਮੈਂਟ ਹੈਲਥ ਨੂੰ ਇੱਕੋ ਜਗ੍ਹਾ ਦੇ ਉੱਤੇ ਇਕੱਠੇ ਇੰਟੀਗ੍ਰੇਟ ਕਰਕੇ ਦੇਖਿਆ ਜਾਵੇ, ਸੋ that ਇਹੋ ਜਿਹੇ ਡਿਜ਼ੀਜ਼ਸ ਅੱਗੇ ਆਉਣ ਤੋਂ ਅ, ਦੁਬਾਰਾ ਤੋਂ ਅਕਰ ਹੋਣ ਤੋਂ ਰੋਕਿਆ ਜਾ ਸਕੇ। ਸੋ ਇਹਦੇ ਲਈ ਸਾਡੇ ਕੋਲ ਬਹੁਤ ਅੱਛੇ ਸਪੀਕਰਸ, ਅਸੀਂ ਇੰਡੀਅਨ ਡਾਇਟਿਕ ਐਸੋਸੀਏਸ਼ਨ ਦੇ ਚੀਫ, ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਇੰਡੀਆ ਦੇ ਵਿੱਚ ਇੰਟਰਨੈਸ਼ਨਲ ਹੈਲਥ ਰੈਗੂਲੇਸ਼ਨਸ ਦੇ ਚੀਫ, ਵੈਟਨੇਰੀਅਨਸ, ਮੈਡੀਕਲ ਡਾਕਟਰਸ, ਜ਼ੂਲੋਜਿਸਟ, ਇਹ ਸਾਰੇ ਇਹਦੇ ਵਿੱਚ ਸਾਡੇ ਨਾਲ ਅ, ਸ਼ਿਰਕਤ ਕਰ ਰਹੇ ਆ ਤੇ ਬੱਚਿਆਂ ਨੂੰ ਹਰ ਇੱਕ ਡਿਫਰੈਂਟ ਐਸਪੈਕਟਸ ਐਨਵਾਇਰਮੈਂਟ ਦੇ ਜਿਹੜੇ, ਚਾਹੇ ਉਹ ਐਨਵਾਇਰਮੈਂਟ ਹੈ, ਚਾਹੇ ਉਹ ਹਿਊਮਨ ਹੈ, ਚਾਹੇ ਉਹ ਇਹ ਆਪਸ ਨੂੰ ਇਕੱਠੇ ਹੈਲਥ ਨੂੰ ਕਰਕੇ ਕਿਸ ਤਰ੍ਹਾਂ ਦੇਖਿਆ ਜਾਏਗਾ, ਇਹਦੇ ਤੇ ਚਰਚਾ ਕੀਤੀ ਜਾ ਰਹੀ ਹੈ।
ਠੀਕ ਹੈ। ਜਸਮੀਨ ਮੈਮ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦਾ ਜਿਹੜਾ ਨੈਸ਼ਨਲ ਸੈਮੀਨਾਰ ਕਰਾਇਆ ਜਾ ਰਿਹਾ
ਅ, ਇਹਦੇ ਪਿੱਛੇ ਜਿਹੜਾ ਅਸੀਂ ਵਨ ਹੈਲਥ ਜਿਹੜਾ ਮਿਸ਼ਨ ਲਿਆ ਨਾ, ਇਹਦੇ ਪਿੱਛੇ ਜਿਹੜਾ ਮੇਨ ਥੀਮ ਸੀ, ਅਸੀਂ ਖੁਦ ਰੈਕਗਨਾਈਜ਼ ਕੀਤਾ ਹੈ ਕਿ ਕੋਵਿਡ ਤੋਂ ਬਾਅਦ ਦੇ ਵਿੱਚ ਦੇਖਿਆ ਕਿ ਅਸੀਂ ਜਿਹੜੇ ਹਿਊਮਨ ਬੀਇੰਗਸ ਹੈਗੇ ਆ ਨਾ, ਸਾਨੂੰ ਆਦਤ ਪੈ ਗਈ ਹੈ ਕਿ ਅਸੀਂ ਹਰ ਚੀਜ਼ ਨੂੰ ਐਕਸਪਲੋਇਟ ਕਰਕੇ ਆਪਣੇ ਆਪ ਨੂੰ ਸੁਪਰੀਮ ਸਮਝਦੇ ਹਾਂ ਕਿ ਅਸੀਂ ਹਰ ਅ, ਜਿਹੜੀ ਵਰਲਡ ਦੀ ਚੀਜ਼ ਹੈ ਇਸ ਤੋਂ ਉੱਪਰ ਆ, ਤੇ ਅਸੀਂ ਉਹਨੂੰ ਅ, ਨਾਮ ਦਿੱਤਾ ਕਿ ਈਗੋ ਸੈਂਟਰਿਕ ਹੋ ਗਏ ਆ, ਤੇ ਸਾਨੂੰ ਜ਼ਰੂਰਤ ਹੈ ਕਿ ਸਾਨੂੰ ਈਕੋ ਸੈਂਟਰਿਕ ਹੋਣਾ ਚਾਹੀਦਾ ਹੈ।
ਅਸੀਂ ਜਿਹੜਾ ਉਸ ਇੱਕ ਈਕੋਸਿਸਟਮ ਦਾ ਇੱਕ ਪਾਰਟ ਹੈਗੇ ਆ, ਸੁਪਰੀਮ ਨਹੀਂ ਹੈਗੇ। ਇੱਕ ਛੋਟੇ ਜਿਹੇ ਵਾਇਰਸ ਨੇ ਸਾਨੂੰ ਆਪਣੀ ਔਕਾਤ ਦਿਖਾ ਦਿੱਤੀ ਹੈ। ਸੋ ਹੁਣ ਜ਼ਰੂਰਤ ਹੈ ਕਿ ਅਸੀਂ ਸਿਰਫ ਆਪਣਾ ਹੀ ਸੈਲਫਿਸ਼ ਨਾ ਹੋਈਏ ਤੇ ਅਸੀਂ ਹਰ ਚੀਜ਼ ਜਿਹੜੀ ਕਿ ਸਾਡਾ ਇਸ ਪੂਰੀ ਜਿਹੜੀ ਸ੍ਰਿਸ਼ਟੀ ਦਾ ਨਿਰਮਾਣ ਕਰਦੀ ਹੈ, ਉਹਦੇ ਨਾਲ ਕੋ ਐਗਜ਼ਿਸਟ ਕਰਨ ਦਾ ਜਿਹੜਾ ਹੈ ਉਹ ਉਹਦਾ ਪ੍ਰਯਤਨ ਕਰੀਏ। ਤੇ ਜੇ ਅਸੀਂ ਇਸ ਚੀਜ਼ ਵਿੱਚ ਕਾਮਯਾਬ ਹੁੰਨੇ ਆ ਤੇ ਅਸੀਂ ਸਾਰਿਆਂ ਦਾ ਸਰਬੱਤ ਦੇ ਭਲਾ ਜਿਹੜਾ ਸਾਡੇ ਗੁਰੂਆਂ ਨੇ ਦਿੱਤਾ ਹੈਗਾ, ਅ, ਅ, ਜਿਹੜਾ ਬਹੁਤ ਵਧੀਆ ਬਾਣੀ ਦੇ ਵਿੱਚ ਲਿਖਿਆ ਹੋਇਆ, ਅਗਰ ਅਸੀਂ ਉਹਨੂੰ ਫੋਲੋ ਕਰਦੇ ਹਾਂ ਤੇ ਵਨ ਹੈਲਥ ਜਿਹੜੀ ਹੈ ਉਹ ਉਹਦੇ 'ਚ ਬੜੀ ਸੋਹਣੀ ਫਿਟ ਇਨ ਹੁੰਦੀ ਹੈਗੀ ਹੈ। ਸੋ ਇਹਨੂੰ ਦੇਖ ਕੇ ਹੀ ਅਸੀਂ ਨੈਸ਼ਨਲ ਲੈਵਲ ਤੇ ਸੈਮੀਨਾਰ ਜਿਹੜਾ ਹੈ ਉਹ ਅੱਜ ਆਰਗੇਨਾਈਜ਼ ਕਰਵਾ ਰਹੇ ਹਾਂ, ਤਾਂ ਕਿ ਅਸੀਂ ਹਰ ਜਿਹੜਾ ਸਟੇਕ ਹੋਲਡਰ ਹੈ ਉਹਦੀ ਹੈਲਪ, ਚਾਹੇ ਹਿਊਮਨਸ ਨੇ, ਚਾਹੇ ਮਾਈਕਰੋ ਆਰਗੇਨਿਜ਼ਮਸ ਨੇ, ਚਾਹੇ ਸਾਡੀ ਐਨਵਾਇਰਮੈਂਟ ਹੈ, ਹਵਾ, ਪਾਣੀ, ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਐਨੀਮਲਸ ਨੇ, ਉਹਨਾਂ ਨੂੰ ਇੱਕ ਅ, ਤਰੀਕੇ ਦੇ ਨਾਲ ਦੇਖਣਾ, ਇੱਕ ਲੈਂਸ ਤੋਂ ਦੇਖਣ ਦੇ ਵਾਸਤੇ ਅਸੀਂ ਆਰਗੇਨਾਈਜ਼ ਕੀਤਾ।
ਜੀ ਜੀ ਕਾਲਜ ਦੇ ਸਟੂਡੈਂਟਸ ਨੂੰ ਤੁਸੀਂ ਕਿੱਦਾਂ ਇਹ ਸੈਮੀਨਾਰ ਜੋੜ ਰਹੇ ਹੋ ਹੈਲਥ ਦੇ ਨਾਲ ਲੈ ਕੇ?
ਇਹਦੇ ਵਿੱਚ ਬੱਚਿਆਂ ਨੂੰ ਪੋਸਟਰ ਪ੍ਰੈਜੈਂਟੇਸ਼ਨਸ ਕਰਵਾ ਰਹੇ ਹਾਂ, ਬਾਕੀ ਬਾਹਰੋਂ ਵੀ ਡੈਲੀਗੇਟਸ ਜਿਹੜੇ ਬਹੁਤ ਸਾਰੇ ਸਾਡੇ ਆਏ ਨੇ, ਤੇ ਅਸੀਂ ਕੋਸ਼ਿਸ਼ ਕੀਤੀ ਹੈਗੀ ਹੈ ਕਿ ਡਿਫਰੈਂਟ ਟਾਈਪ, ਕਿਉਂਕਿ ਅਸੀਂ ਹਰ ਚੀਜ਼ ਨੂੰ ਨਾ ਕਨਫਾਈਨ ਕਰਦੇ, ਕਿਊਬਿਕਲਾਈਜੇਸ਼ਨ ਕਰ ਦਿੰਦੇ ਹਾਂ ਕਿ ਸਿਰਫ ਸਾਇੰਸ ਦੇ ਬੱਚਿਆਂ ਨੂੰ ਹੀ ਕਰਨਾ ਹੈ। ਇਹ ਹੁਣ ਇਹ ਚੀਜ਼ ਹੈਲਥ ਹੈਲਥ ਜਿਹੜੀ ਉਹ ਸਾਡੇ ਸਾਰਿਆਂ ਦੇ ਨਾਲ ਐਸੋਸੀਏਟਿਡ ਹੈਗੀ ਹੈ।
ਹੂੰ ਹੂੰ
ਤੋ ਇਸ ਕਰਕੇ ਚਾਹੇ ਉਹ ਪਲਾਂਟਸ ਦੇ ਬਾਰੇ ਅਸੀਂ ਬੋਟਨਿਸਟ ਨੂੰ ਨਾਲ ਇਨਵੋਲਵ ਕੀਤਾ ਹੈਗਾ, ਇੱਦਾਂ ਸਾਇੰਸ ਦੇ ਬਾਕੀ ਸਟਰੀਮਸ ਦੇ ਨਾਲ ਸੋਸ਼ਲ ਸਾਇੰਸਿਸ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਕੀਤਾ, ਐਨਵਾਇਰਮੈਂਟ ਦੇ ਬਾਰੇ ਵੀ ਸੈਂਸਿਟਾਈਜੇਸ਼ਨ ਜਿਹੜੀ ਹੈ ਅਸੀਂ ਉਹ ਵੀ ਕੀਤੀ ਹੈਗੀ ਹੈ।
ਠੀਕ ਹੈ। ਹਾਂਜੀ ਸਰ, ਕੀ ਕਹਿਣਾ?
ਅ, ਸਾਡੇ ਕੋਲ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਪਰੋਕਸੀਮੇਟਲੀ ਛੇ ਸੌ ਡੈਲੀਗੇਟਸ ਨੇ ਰਜਿਸਟਰ ਕੀਤਾ। ਉਹ ਇਕੱਲੇ ਲੁਧਿਆਣੇ ਤੋਂ ਨਹੀਂ, ਇਕੱਲੇ ਪੰਜਾਬ ਤੋਂ ਨਹੀਂ। ਇਹਦੇ 'ਚ ਸਾਡੇ ਕੋਲ Central University of Himachal Pradesh, Jammu and Kashmir, Jammu University, National Institute of Plant Genomic Research Delhi, ਸੋ ਸਾਡੇ ਕੋਲ ਬੜੇ ਵੇਰੀਡ ਹਰਿਆਣੇ ਦੇ ਵਿੱਚੋਂ ਕਾਲਜਸ, ਸੋ ਕਾਲਜਸ ਤੋਂ ਲੈ ਕੇ ਰਿਸਰਚ ਇੰਸਟੀਚਿਊਟਸ ਤੱਕ ਸਟੂਡੈਂਟਸ ਨੇ ਇਹਦੇ 'ਚ ਰਜਿਸਟਰ ਕੀਤਾ ਹੈ। ਸੋ ਇਹ ਇੱਕ ਅ, ਮਤਲਬ ਇੱਕ ਨਿਵੇਕਲੀ ਪਹਿਲ ਅਸੀਂ ਕੀਤੀ ਹੈ ਤੇ ਹੋਪਫੁਲੀ ਸਾਨੂੰ ਸਟੂਡੈਂਟਸ ਇਹਨੂੰ ਅ, ਮਤਲਬ ਚੰਗੀ ਤਰ੍ਹਾਂ ਕੁਝ ਨਵਾਂ ਸਿੱਖਣਗੇ।
ਸ਼ੁਕਰੀਆ ਸਰ। ਕੀ ਨਾਂ ਤੁਹਾਡਾ?
ਅੰਮ੍ਰਿਤਪਾਲ ਸਿੰਘ ਪ੍ਰੋਫੈਸਰ।
ਕੀ ਕਹਿਣਾ ਚਾਹੋਗੇ ਜਿਹੜਾ ਵਨ ਹੈਲਥ ਸੈਮੀਨਾਰ ਚੱਲ ਰਿਹਾ?
ਇਹ ਸੈਮੀਨਾਰ ਜਿਹੜਾ ਹੈਗਾ ਸਾਰਿਆਂ ਲਈ ਬਿਹਤਰੀ ਲਈ ਕਰਵਾਇਆ ਜਾ ਰਿਹਾ, ਕਿਉਂਕਿ ਸੈਮੀਨਾਰ ਜਿੱਦਾਂ ਅਸੀਂ ਸਾਰਿਆਂ ਨੂੰ ਐਡਵਾਂਸ ਇਨਫੋਰਮੇਸ਼ਨ ਦਿੰਦੇ ਹਾਂ ਤਾਂ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਆਪ ਉਸਦੇ ਅਕੋਰਡਿੰਗ ਸਿਸਟਮ ਨੂੰ ਤਿਆਰ ਕਰਨ।
ਹੂੰ ਹੂੰ ਜੀ
ਔਰ ਐਨਵਾਇਰਮੈਂਟ ਜਿਹੜਾ ਸਾਡਾ ਹੈਗਾ, ਇਹ ਬਹੁਤ ਹੀ ਇੰਪੋਰਟੈਂਟ ਸਬਜੈਕਟ ਵੀ ਹੈ, ਸਾਡਾ ਵਿਸ਼ਾ ਵੀ ਬਣਦਾ ਜਾ ਰਿਹਾ। ਜੇ ਅਸੀਂ ਆਪਣਾ ਐਨਵਾਇਰਮੈਂਟ ਹੀ ਖਰਾਬ ਕਰਦੇ ਰਵਾਂਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਡਿਜ਼ੀਜ਼ ਨੇ ਉਹ ਪੈਦਾ ਹੁੰਦੇ ਰਹਿਣਗੇ।
ਹੂੰ ਹੂੰ
ਇਸ ਲਈ ਇਹ ਡਿਜ਼ੀਜ਼ ਤੋਂ ਇਲਾਵਾ ਹੋਰ ਸਾਡੇ ਕਈ ਐਸਪੈਕਟ ਨੇ, ਜਿਸ ਤਰ੍ਹਾਂ ਹੁਣ ਪਾਣੀ ਦੇ ਨਾਲ ਹੀ ਡਿਜ਼ੀਜ਼ ਪੈਦਾ ਹੋ ਰਹੇ। ਅਗਰ ਅਸੀਂ ਪਾਣੀ ਹੀ ਆਪਣਾ ਨਹੀਂ ਬਚਾ ਸਕਦੇ ਤਾਂ ਹੋਰ ਅਸੀਂ ਕੀ ਕਰਾਂਗੇ?
ਹੂੰ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ। ਸੋ ਦੋਸਤੋ ਜੀ, ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਐਮੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।